ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਾਰੇ ਸੂਟ ਆ ਜਿਹੜੇ ਕਾਟਨ ਦੇ ਦੁਪੱਟਿਆਂ ਨਾਲ ਰਹਿਣਗੇ। ਪਹਿਲਾ ਸੂਟ ਦੇਖੋ ਤੁਸੀਂ, ਬਹੁਤ ਹੀ ਖੂਬਸੂਰਤ ਜਿਹਾ ਸੂਟ ਹੈਗਾ, ਕਾਟਨ ਦੇ ਵਿੱਚ ਹੈ, ਲਾਈਟ weight ਦੀ ਕਾਟਨ ਹੈਗੀ ਆ। ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ, ਡਿਜੀਟਲ ਜੀ ਪ੍ਰਿੰਟਿੰਗ ਹੋਈ ਹੋਈ ਹੈ। ਘੇਰੇ ਦੇ ਉੱਪਰ ਇੱਕ ਫਲਾਵਰ ਮਿਲੂਗਾ, ਉਹਦੇ ਨਾਲ ਤੁਹਾਨੂੰ ਥੋੜਾ ਥੋੜਾ ਹੈਂਡ ਵਰਕ ਦਾ ਟੱਚ ਵੀ ਮਿਲੂਗਾ, ਠੀਕ ਹੈ। ਇਹ ਵਾਲਾ ਤੁਹਾਡੇ ਨੈਕ ਦੇ ਕੋਲ ਆਊਗਾ ਇਹ ਵਾਲਾ ਫਲਾਵਰ। ਤੇ ਨੈਕਸਟ ਦੇਖੋ ਬਾਜੂ, ਸਾਈਡ ਤੋਂ ਤੁਹਾਨੂੰ ਬਾਜੂ ਮਿਲੂਗੀ, ਠੀਕ ਹੈ। ਇੱਥੇ ਤੱਕ ਬਾਜੂ ਆ ਜੀ, ਮੋਢੇ ਤੱਕ ਇਹ ਫਲਾਵਰ ਜਾਊਗਾ। ਤੇ ਬੈਕ ਸਾਈਡ ਦੇਖ ਲੈਂਦੇ ਆ, ਬੈਕ ਸਾਈਡ ਵੀ ਉਦਾਂ ਹੀ ਪ੍ਰਿੰਟਡ ਰਹੂਗੀ। ਬਹੁਤ ਸੋਹਣਾ ਜਿਹਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਤੇ ਨਾਲ ਹੈਗੀ ਹੈ ਇਹ ਢਾਈ ਮੀਟਰ ਦੀ ਸਲਵਾਰ, ਠੀਕ ਹੈ ਜੀ। ਮਸਲੀਨ ਦੇ ਦੁਪੱਟੇ ਨਾਲ ਸੂਟ ਆਊਗਾ, ਬਹੁਤ ਪਿਆਰਾ ਸੂਟ ਹੈ। ਇਹ ਮੈਨੂੰ ਨਾ ਥੋੜਾ ਜਿਹਾ ਉਹ ਜਾਮ ਕਾਟਨ ਦੇ ਵਿੱਚ ਲੱਗ ਰਿਹਾ, ਬਹੁਤ ਪਿਆਰਾ ਸੂਟ ਹੈ। ਲਓ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ ਇਹ। ਲਓ, ਇਹ ਹੈਗਾ ਇਹਦਾ ਦੁਪੱਟਾ, ਐਨ ਖੁੱਲਾ ਡੁੱਲਾ ਵਧੀਆ ਦੁਪੱਟਾ ਮਿਲੂਗਾ ਤੁਹਾਨੂੰ। ਲਗਭਗ ਢਾਈ ਮੀਟਰ ਹੀ ਹੋਊਗਾ, ਦੋ ਚਾਲੀ ਤਾਂ ਪੱਕਾ ਹੋਊਗਾ, ਠੀਕ ਹੈ। ਦੋਨੋਂ ਕਾਰਨਰਸ ਤੇ ਇੱਕ ਇੱਕ ਫਲਾਵਰ ਮਿਲੂਗਾ ਇਦਾਂ ਕਰਕੇ ਤੁਹਾਨੂੰ। ਕਾਫੀ ਵਧੀਆ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਇਹਦੀ ਤੇਰਾਂ ਸੌ ਪੰਜਾਹ, ਸਾਢੇ ਤੇਰਾਂ ਸੌ ਦੇ ਵਿੱਚ ਮਿਲ ਜੂਗਾ। ਲਓ ਜੀ, ਨੈਕਸਟ ਦੇਖੋ, ਕਾਟਨ ਦੇ ਵਿੱਚ ਸੂਟ ਹੈ। ਤੇ ਦੇਖੋ ਤੁਸੀਂ, ਇੱਕ ਫਲਾਵਰ ਮਿਲੂਗਾ ਘੇਰੇ ਤੇ, ਉਹਦੇ ਉੱਪਰ ਨਾ ਤੁਹਾਨੂੰ ਸਾਰੇ ਤੇ ਆਊਟਲਾਈਨ ਕੀਤੀ ਹੋਈ ਹੈ ਔਰ ਹੈਂਡ ਸੌਰੀ ਮਿਰਰ ਵਰਕ ਦਾ ਵੀ ਨਾਲ ਟੱਚ ਹੈਗਾ। ਕਾਫੀ ਵਧੀਆ ਸੂਟ ਹੈਗਾ, ਕਲਰ ਵੀ ਬਹੁਤ ਸੋਹਣਾ ਹੈ। ਤੇ ਇਹ ਹੈਗਾ ਇਹਦਾ ਬਾਜੂ ਦਾ ਪ੍ਰਿੰਟ। ਨੈਕਸਟ ਦੇਖੋ, ਬੈਕ ਸਾਈਡ ਸੇਮ ਹੀ ਪ੍ਰਿੰਟ ਹੈ, ਇਦਾਂ ਕਰਕੇ ਦਿਖਾਉਂਦੀ। ਲਓ ਜੀ, ਤੇ ਗ੍ਰੇ ਕਲਰ ਦੇ ਵਿੱਚ ਇਹਦੀ ਤੁਹਾਨੂੰ ਸਲਵਾਰ ਇਹ ਵਾਲੀ ਮਿਲੂਗੀ, ਨਾਲ ਦੁਪੱਟਾ ਹੈਗਾ ਕਾਟਨ ਮਸਲੀਨ ਦੇ ਵਿੱਚ ਦੁਪੱਟਾ ਹੈ, ਕਿ ਕਾਟਨ ਹੀ ਹੈ, ਕਾਟਨ ਹੈ, ਕਾਟਨ ਦੇ ਵਿੱਚ ਦੁਪੱਟਾ ਮਿਲੂਗਾ। ਲਓ ਜੀ, ਫੋਰ ਸਾਈਡ ਵਧੀਆ ਜੀ ਲੇਸ ਮਿਲੂਗੀ ਇੱਕ ਬਹੁਤ ਸੋਹਣੀ, ਚੌੜਾਈ ਪੂਰੀ ਹੈ ਦੁਪੱਟੇ ਦੀ ਤੇ ਲੰਬਾਈ ਤੁਹਾਨੂੰ ਪਤਾ ਹੀ ਹੈ ਸਵਾ ਦੋ ਹੀ ਹੁੰਦੀ ਹੈ, ਮੇਰੇ ਖਿਆਲ ਸਵਾ ਦੋ ਪਲੱਸ ਹੋ ਸਕਦੀ ਹੈ ਇਹਦੀ। ਤੇ ਤੁਸੀਂ ਇਹ ਵਾਲੀ ਦੇਖੋ, ਲੇਸ ਲੱਗੀ ਹੋਊਗੀ ਫੋਰ ਸਾਈਡ ਬਰੀਕ ਜੀ, ਠੀਕ ਹੈ ਜੀ। ਸੂਟ ਬਹੁਤ ਸੋਹਣਾ ਹੈ, ਸ਼ਿਪਿੰਗ ਫ੍ਰੀ ਨਾਲ ਆਊਗਾ ਤੁਹਾਡੇ ਕੋਲੇ। ਨੈਕਸਟ ਹੈ ਇਹ ਵਾਲਾ ਸੂਟ, ਸਾਰੇ ਦੇ ਵਿੱਚ ਲੰਬੀਆਂ ਲਾਈਨਾਂ ਨੇ ਔਰ ਨੈਕ ਦੇ ਉੱਪਰ ਤੁਹਾਨੂੰ ਇਹ ਪੈਚ ਮਿਲੂਗਾ ਇੱਕ, ਠੀਕ ਹੈ ਜੀ। ਚਿਕਨ ਦਾ ਇੱਕ ਪੈਚ ਮਿਲੂਗਾ, ਉੱਪਰ ਇਹਦੇ ਮਿਰਰ ਵਰਕ ਹੋਇਆ ਹੋਇਆ ਤੇ ਨਾਲ ਹੈਗੀ ਹੈ ਸਲਵਾਰ। ਇਹ ਵਾਲੀ ਕਾਟਨ ਦੀ ਸਲਵਾਰ ਆਊਗੀ ਢਾਈ ਮੀਟਰ। ਦੁਪੱਟਾ ਹੋਊਗਾ ਸਵਾ ਦੋ, ਬਿਲਕੁਲ ਕਾਟਨ ਦੇ ਵਿੱਚ ਹੋਊਗਾ, ਬਿਲਕੁਲ ਲਾਈਟ weight ਹੋਊਗਾ। ਲਓ ਜੀ, ਪੇਂਟ ਹੋਇਆ ਹੋਇਆ ਦੁਪੱਟੇ ਦੇ ਉੱਪਰ, ਕਾਫੀ ਸੋਹਣਾ ਦੁਪੱਟਾ ਹੈਗਾ, ਚੌੜਾਈ ਪੂਰੀ ਹੈ, ਸਵਾ ਦੋ ਪਲੱਸ ਹੀ ਹੋਊਗਾ, ਘੱਟ ਨਹੀਂ ਹੈਗਾ ਦੁਪੱਟਾ। ਨੈਕਸਟ ਹੈ ਇਹਦੇ ਵਿੱਚ ਇਹ ਵਾਲਾ ਕਲਰ। ਕਲਰ ਕਿਸੇ ਦਾ ਨਹੀਂ ਜਾਂਦਾ, ਬੇਫਿਕਰ ਹੋ ਕੇ ਬਾਈ ਕਰ ਸਕਦੇ ਹੋ। ਸੋਹਣੀ ਸੋਲਿਡ ਕਾਟਨ ਹੈਗੀ ਆ ਤੇ ਇਹ ਵਾਲਾ ਪੈਚ ਆ ਜਿਹੜਾ, ਇਹ ਐਡਜਸਟੇਬਲ ਆ, ਤੁਸੀਂ ਕਿਤੇ ਵੀ ਇਹਨੂੰ ਸਾਈਡ ਤੇ ਕਰ ਸਕਦੇ ਹੋ। ਇਹ ਹੈਗੀ ਹੈ ਜੀ ਸਲਵਾਰ ਇਹਦੇ ਨਾਲ ਤੇ ਇਹ ਮਿਲੂਗਾ ਜੀ ਇਹਦੇ ਨਾਲ ਪੇਂਟ ਵਾਲਾ ਦੁਪੱਟਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਐਨ ਪਾਣੀ ਵਰਗਾ ਦੁਪੱਟਾ ਹੈ। ਅਗਲਾ ਇਹ ਵਾਲਾ ਕਲਰ ਹੈਗਾ, ਪਿੰਕ ਤਾਂ ਨਹੀਂ ਕਹਿ ਸਕਦੇ ਇਹਨੂੰ, ਮੈਨੂੰ ਲੱਗਦਾ ਥੋੜਾ ਜਿਹਾ ਅਨੀਅਨ ਜਿਹੀ ਟੋਨ ਨੂੰ ਹੈਗਾ ਇਹ। ਇਹ ਵਾਲਾ ਸੂਟ ਹੈ, ਠੀਕ ਹੈ ਜੀ, ਕਲਰ ਬਹੁਤ ਸੋਹਣਾ ਹੈ। ਤੇ ਨੈਕਸਟ ਇੱਕ ਕਲਰ ਤੁਹਾਨੂੰ ਮਿਲੂਗਾ ਪਰਪਲ। ਲਓ ਜੀ, ਇਹ ਵਾਲਾ ਸਲਵਾਰ ਦਾ ਪੀਸ ਹੈ, ਇਹ ਹੈਗੀ ਹੈ ਸ਼ਰਟ ਔਰ ਇਹ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਦੁਪੱਟਾ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ। ਆ ਗਰਮੀ ਦੇ ਵਿੱਚ, ਜਿਹੜੀ ਹੁਣ ਵਾਲੀ ਗਰਮੀ ਹੈਗੀ ਚਿਪਚਿਪੀ, ਉਹਦੇ ਚ ਪਾਉਣ ਵਾਲੇ ਸੂਟ ਹੈ।
ਪ੍ਰਾਈਸ ਕੀ ਸੀ?
ਲਓ ਜੀ, ਨੈਕਸਟ ਸੂਟ ਦੇਖੋ। ਆ ਲਓ, ਬਿਲਕੁਲ ਕਾਟਨ ਦੇ ਵਿੱਚ ਸੂਟ ਆਊਗਾ ਜੀ, ਨੋ ਕੰਪਲੇਂਟ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਸਲਵਾਰ, ਪੱਟੀ ਹੈ ਜਿਹੜੀ ਵਰਕ ਵਾਲੀ ਆ ਔਰ ਐਡਜਸਟੇਬਲ ਹੈਗੀ ਹੈ ਤੇ ਘੇਰੇ ਤੇ ਪਾਈਪਿੰਗ ਕੱਢੀ ਹੋਈ ਹੈ, ਠੀਕ ਹੈ ਜੀ। ਇਹ ਹੈਗੀ ਹੈ ਸਲਵਾਰ, ਢਾਈ ਮੀਟਰ ਦੀ ਸਲਵਾਰ, ਸੌਫਟ ਕਾਟਨ ਆਊਗੀ, ਬਹੁਤ ਸੋਹਣੀ ਕਾਟਨ ਆਊਗੀ ਤੇ ਇਹ ਮਿਲੂਗਾ ਜੀ ਨਾਲ ਦੁਪੱਟਾ ਇਹਦੇ। ਦੁਪੱਟਾ ਵੀ ਬਹੁਤ ਪਿਆਰਾ ਹੈ, ਹਾਂ ਬਹੁਤ ਸੋਹਣਾ, ਸਵਾ ਦੋ ਪਲੱਸ ਆਊਗਾ ਜੀ ਦੁਪੱਟਾ, ਠੀਕ ਹੈ। ਇਹ ਹੈਗਾ ਇਹਦਾ ਪੱਲਾ ਦੁਪੱਟੇ ਦਾ। ਲਓ ਨੈਕਸਟ ਦੇਖੋ, ਉਹਦੇ ਵਿੱਚ ਕਲਰ ਹੈ ਇਹ ਜਿਹੜਾ ਤੁਸੀਂ ਹੁਣੇ ਦੇਖ ਕੇ ਹਟੇ ਹੋ, ਉਹਦੇ ਵਿੱਚ ਇਹ ਵਾਲਾ ਤੁਹਾਨੂੰ ਇੱਕ ਕਲਰ ਮਿਲੂਗਾ, ਬੜਾ ਸੋਹਣਾ ਜਿਹਾ ਕਲਰ ਹੈਗਾ, ਲਾਈਟ ਜਾਂ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈ। ਤੇ ਨੈਕਸਟ ਦੇਖੋ, ਹੁਣ ਬਾਟਿਕ ਪ੍ਰਿੰਟ ਦੇ ਸੂਟ ਦਿਖਾਉਣੀ ਹੈ ਤੁਹਾਨੂੰ, ਮਹਿਰੂਨ ਕਲਰ ਦੇ ਵਿੱਚ ਹੈ, ਰੈਡਿਸ਼ ਮਹਿਰੂਨ ਹੈ, ਬਲੈਕਿਸ਼ ਮਹਿਰੂਨ ਨਹੀਂ ਹੈਗਾ। ਪਹਿਲਾਂ ਵੀ ਇਹ ਸੂਟ ਲੈ ਕੇ ਆਂਦੇ ਸੀ, ਕਾਫੀ ਡਿਮਾਂਡ 'ਚ ਰਹੇ ਸੀ, ਹੁਣ ਕੁਛ ਕੁ ਨਵੇਂ ਕਲਰ ਵੀ ਮੇਰਾ ਖਿਆਲ ਆਪਾਂ ਨੂੰ ਇਹਦੇ ਵਿੱਚ ਆਏ ਨੇ।
ਆ ਲਓ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈ ਜੀ, ਬਿਲਕੁਲ। ਆ ਲਓ, ਇਹ ਨੈਕ ਬਣਿਆ ਹੋਇਆ ਇਹਦਾ ਤੇ ਇਹ ਹੈਗਾ ਸਾਰੇ ਤੇ ਇਹ ਵਾਲਾ ਪ੍ਰਿੰਟ। ਠੀਕ ਹੈ ਜੀ। ਤੇ ਬੈਕ ਸਾਈਡ ਦੇਖ ਲੈਂਦੇ ਆ, ਸੇਮ ਹੀ ਰਹੂਗੀ ਬੈਕ ਸਾਈਡ। ਤੇ ਇਹ ਸਲਵਾਰ ਦਾ ਪੀਸ ਮਿਲੂਗਾ ਕਾਟਨ ਦੇ ਵਿੱਚ, ਬਿਲਕੁਲ ਪਿਓਰ ਕਾਟਨ ਦੇ ਵਿੱਚ, ਕੋਈ ਕਲਰ ਨਹੀਂ ਜਾਊਗਾ, ਬੇਫਿਕਰ ਹੋ ਕੇ ਬਾਈ ਕਰ ਲਿਓ ਸੂਟ। ਇਹ ਹੈਗਾ ਜੀ ਇਹਦਾ ਕਾਟਨ ਦਾ ਹੀ ਦੁਪੱਟਾ। ਇਹ ਲਓ, ਇਹ ਵਾਲਾ ਬਾਰਡਰ ਹੈ ਤੇ ਇਹ ਹੈਗਾ ਸੈਂਟਰ ਇਹਦਾ, ਤੇ ਫੋਰ ਸਾਈਡ ਵੀ ਤੁਹਾਨੂੰ ਇਹ ਬਾਰਡਰ ਮਿਲੂਗਾ। ਪੱਲਿਆਂ ਤੇ ਕਾਫੀ ਚੌੜਾ ਬਾਰਡਰ ਮਿਲੂਗਾ। ਠੀਕ ਹੈ ਜੀ। ਲਓ, ਕਾਫੀ ਸੋਹਣਾ ਸੂਟ ਹੈ, ਮਿਰਰ ਵਰਕ ਹੋਇਆ ਹੋਇਆ ਫਰੰਟ ਤੇ ਸਾਰੇ ਤੇ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਮਿਲੂਗਾ, ਨੇਵੀ ਬਲੂ ਕਲਰ। ਇਹਦੇ ਤੇ ਵੀ ਸਾਰੇ ਫਰੰਟ ਦੇ ਉੱਪਰ ਤੁਹਾਨੂੰ ਮਿਰਰ ਵਰਕ ਮਿਲੂਗਾ, ਉਦਾਂ ਹੀ ਇਹ ਨੈਕ ਮਿਲੂਗਾ ਇਹਦਾ। ਇਹ ਵਾਲਾ ਨੈਕ ਹੈ, ਇਹ ਵਾਲਾ ਇਹਦਾ ਸਾਰਾ ਫਰੰਟ ਹੈ ਤੇ ਇਹ ਵਾਲੀ ਇਦਾਂ ਦੀ ਸਲਵਾਰ ਮਿਲੂਗੀ, ਇਹ ਵਾਲਾ ਦੁਪੱਟਾ ਮਿਲੂਗਾ। ਠੀਕ ਹੈ ਜੀ, ਕਲਰ ਦਾ ਫਰਕ ਹੈ ਬਸ। ਅੱਗੇ ਮਸਟਰਡ ਕਲਰ, ਇਹ ਦੁਪੱਟੇ ਨਾਲ ਆਊਗਾ, ਇਹ ਵਾਲੇ ਨਾਲ। ਲਓ ਜੀ, ਸਲਵਾਰ ਦਿਖਾ ਦੇਣੀ ਹੈ। ਇਹ ਵਾਲੀ ਸਲਵਾਰ ਹੈ, ਕਾਟਨ ਦੀ ਸਲਵਾਰ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈ। ਲਓ ਜੀ, ਮਿਰਰ ਵਰਕ ਹੋਇਆ ਹੋਇਆ ਸਾਰੇ ਨੈਕ ਦੇ ਉੱਪਰ ਤੇ ਇਹ ਦੁਪੱਟਾ ਮਿਲੂਗਾ। ਅਗਲਾ ਦੇਖੋ, ਬਲੈਕ ਕਲਰ ਦੇ ਵਿੱਚ ਹੈ, ਬਹੁਤ ਪਿਆਰਾ ਲੱਗਦਾ ਸੂਟ। ਲਓ ਜੀ, ਠੀਕ ਹੈ ਜੀ। ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।